ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਜਿਹੜੇ ਕਿ ਤੁਸੀਂ ਆਪ ਹੀ ਜਾਣਦੇ ਹੋ ਕੱਲ ਹਸਪਤਾਲ ਚੋਂ ਬਾਹਰ ਆਏ ਹੈ ਡਾਕਟਰ ਸਹਿਬਾਨ ਨੇ ਉਹਨਾਂ ਨੂੰ ਥੋੜਾ ਰੋਕਿਆ ਵੀ ਸੀ ਕਿ ਅਜੇ ਤੱਕ 2-3 ਦਿਨ ਲਈ ਪੂਰਾ ਹੀ ਆਰਾਮ ਕੀਤਾ ਜਾਵੇ ਪਰ ਫਿਰ ਵੀ ਜਿਹੜੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦੇ ਹੋਏ ਆਪਣੀ ਸਿਹਤ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੇ ਕੱਲ ਵੀ ਮੀਟਿੰਗ ਕੀਤੀ ਇਸੇ ਮਾਮਲੇ 'ਚ ਕਿਉਂਕਿ ਜਿਹੜੀ ਸਾਡੀ ਫਸਲ ਆ ਰਹੀ ਹੈ ਝੋਨੇ ਦੀ ਉਸ ਦੇ ਵਿੱਚ ਔਰ ਅੱਜ ਵੀ ਜਿਹੜੀ ਪਰਾਲੀ ਦੇ ਲਈ ਪਰਾਲੀ ਦਾ ਜਿਹੜਾ ਫਿਕਰ ਹੈ ਸਾਰਿਆਂ ਨੂੰ ਹੈ ਪਰ ਅਸੀਂ ਫਿਰ ਵੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨ ਭਰਾਵਾਂ ਨੂੰ ਪ੍ਰੇਰਣ ਦੇ ਲਈ ਸਾਡੇ ਸਾਰੇ ਖੇਤੀਬਾੜੀ ਵਿਭਾਗਾਂ ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਡੀਸੀ ਸਾਹਿਬਾਨ ਨੂੰ ਵੀ ہدایت کر دیتی ہے کہ وہ جا کے فیلڈ وچ کسان برہواں نال وی ਵਿਚਾਰ ਵਟਾਂਦਰਾ ਕਰਨ ਉਹਨਾਂ ਨੂੰ ਪ੍ਰੇਰਿਤ ਕਰਨ اور سارے اپنے ملازماں ਨੂੰ ਵੀ ਵੱਦ ਤੋਂ ਵੱਦ ਉਹਨਾਂ ਨਾਲ روبرو ਕਰਨ کہ ਅਸੀਂ ਜਿਹੜੀ ਫਸਲ ਵੱਢਣੀ ਹੈ ਉਸ ਤੋਂ ਬਾਅਦ ਪਰਾਲੀ ਨੂੰ ਅੱਗ ਨਾ ਲਾਈ ਜਾਵੇ ਜਿਹਦੇ ਨਾਲ ਅਸੀਂ ਆਪਣੀ ਧਰਤੀ ਦਾ ਵੀ نقصان ਕਰਦੇ ਹਾਂ ਆਪਣੇ ਇੱਥੇ ਵੀ ਵਾਤਾਵਰਨ ਖਰਾਬ ਹੋ ਜਾਂਦਾ ਹੈ ਔਰ ਇਹਦਾ ਪ੍ਰਬੰਧ ਬਹੁਤ ਵੱਡਾ ਅੱਜ 14 ਜਿਹੜੀਆਂ ਲੱਖ ਤੋਂ ਵੱਧ ਜਿਹੜੀ ਮਸ਼ੀਨਰੀ ਹੈ ਉਹ ਪਿੰਡਾਂ ਵਿੱਚ ਛੋਟੀ ਵੱਡੀ ਹੈਪੀ ਸੀਡਰ ਤੋਂ ਲੈ ਕੇ ਤੇ ਹੋਰ ਇੱਥੋਂ ਤੱਕ ਬੇਲਰਾਂ ਤੱਕ ਉਹ ਪੰਜਾਬ ਵਿੱਚ ਆਪਣਾ ਕੰਮ ਕਰ ਰਹੀ ਹੈ 31000 ਏਕੜ ਜਿਹੜਾ ਉਹ ਸਾਹਮ ਕੇ ਅਡੋੜ ਇੰਡਸਟਰੀ ਨੂੰ ਪੇਡਾ ਦੇ ਰਹੀ ਪਰਵਾਇਡ ਕਰ ਦੇਣੀ ਹੈ ਕੁਝ Rajasthan ਵਾਲੇ ਵੀ ਇਸ ਪਰਾਲੀ ਨੂੰ ਆਪਣੇ ਪਸ਼ੂਆਂ ਦੇ ਲਈ ਚਾਰਨ ਦੇ ਲਈ ਚਾਰੇ ਲਈ ਉਹ ਚਾਹੁੰਦੇ ਹੁੰਦੇ ਐ ਅਸੀਂ ਉਹਨਾਂ ਨੂੰ ਵੀ ਵੱਧ ਤੋਂ ਵੱਧ ਇਥੋਂ ਪ੍ਰਵਾਇਡ ਕਰਾਉਣ ਲਈ ਕਿ ਜਿਹੜੀ ਪਰਾਲੀ ਨੂੰ ਘਟ ਤੋਂ ਘਟਾ ਅਗ ਲਈ ਜਾਵੇ ਪਰਾਲੀ ਦਾ ਪ੍ਰਦੂਸ਼ਣ ਘੱਟ ਹੋਵੇ ਇਹਦੇ ਨਾਲ ਅਸੀਂ ਆਪਣਾ ਜਿਹੜੀ ਇਥੋਂ ਦੀ ਸਾਰੀ ਪੰਜਾਬ ਦੇ ਵਾਤਾਵਰਨ ਨੂੰ ਵੀ ਸਾਫ਼ ਰੱਖਾਂਗੇ ਸਾਡੇ ਗੁਰੂਆਂ ਦਾ ਵੱਡਾ ਫਰਮਾਨ ਹੈ ਗੁਰੂ ਨਾਨਕ ਦੇਵ ਜੀ ਦਾ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਅਸੀਂ ਆਪਣੀ ਧਰਤੀ ਨੂੰ ਵੀ ਬਚਾਉਣਾ ਹੈ ਅਸੀਂ ਪਾਣੀ ਨੂੰ ਵੀ ਵਾਤਾਵਰਨ ਨੂੰ ਵੀ ਇਸ ਦੇ ਲਈ ਅਸੀਂ ਸਾਰਿਆਂ ਨੇ ਸਹਿਯੋਗ ਦੇਣਾ ਤਾਂ ਜੋ ਸਰਕਾਰ ਦੀ ਬੰਦੀ ਡਿਊਟੀ ਹੈ ਉਸ ਮੁਤਾਬਕ ਅਸੀਂ ਵੱਤੋਦ ਇਸ ਸਾਲ 500 ਕਰੋੜ ਰੁਪਈਆ ਜਿਹੜਾ ਸਬਸਿਡੀ ਜ਼ਮੀਂਦਾਰ ਭਰਾਵਾਂ ਨੂੰ ਜਿਹਦੇ ਵਿੱਚ ਬੈਲਰ ਵੱਡੇ ਬੈਲਰ ਛੋਟੀ ਮਸ਼ੀਨਰੀ ਜਿਹਦੇ ਨਾਲ ਬਹੁਤ ਸਾਰੀ ਪਰਾਲੀ ਸਾਂਭੀ ਜਾਂਦੀ ਹੈ ਔਰ ਇਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਨਹਰਾ ਨੇ ਸਾਰੇ ਅਫਸਰ ਸਹਿਮਾਨ ਨੂੰ ਬੁਲਾ ਕੇ ਉਹਦੇ ਵਿੱਚ ਮੈਂ ਵੀ ਸੀ ਇਹ ਹਦਾਇਤ ਕੀਤੀ ਗਈ ਸੀ ਕਿ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੇ ਕਿਸਾਨ ਭਰਾਵਾਂ ਨਾਲ ਇਥੋਂ ਜਿਹੜੀਆਂ ਸਾਡੀਆਂ ਕਿਉਂਕਿ ਸੁਪਰੀਮ ਕੋਰਟ ਬਾਰ-ਬਾਰ ਗੱਲਾਂ ਕਰ ਦਿੰਦੀ ਹੈ ਵੀ ਪੰਜਾਬ ਸਰਕਾਰ ਤੇ ਤੁਸੀਂ ਲੋਕ ਇਸ ਨੂੰ ਸੰਭਾਲੋ ਇਸ ਲਈ ਅਸੀਂ ਸਾਰੇ ਰਲ ਮਿਲ ਕੇ ਇਸ ਨੂੰ ਘੱਟ ਤੋਂ ਘੱਟ ਪਿਛਲੇ ਸਾਲਾਂ ਨਾਲੋਂ ਜਿਹੜੀ 50% ਜਿਹੜੀ ਰੋਕਥਾਮ ਹੋ ਗਈ ਸੀ ਐਤਕੀ ਅਸੀਂ ਹੋ ਸਕਦਾ 70-72 ਤੱਕ ਵੀ ਜਾਵੇ। ਐਤਕੀ ਕਿੰਨੀ ਜਲੀਆਂ ਇਸ ਟਾਈਮ ਤੱਕ ਤੇ ਪਿਛਲੇ ਸਾਲ ਕਿੰਨੇ ਚਲੇ ਗਏ ਹੈਗੇ? ਅ ਉਸ ਮੁਤਾਬਕ ਪਿਛਲੇ ਸਾਲ ਨਾਲੋਂ ਘੱਟ ਹੈ। ਪਰ ਇਹ ਵੀ ਇਸ ਨੂੰ ਇੱਕ ਵਾਰੀ ਤੁਹਾਨੂੰ ਮੈਂ ਦੱਸਦਾ ਕਿ ਇੱਕ ਸ਼ਾਇਦ ਗੁਰਦਾਸਪੁਰ ਵਿੱਚ ਹੀ ਗਏ ਸੀ ਸੈਟਲਾਈਟ ਨੇ ਉਹਦੀ ਦੇਤੀ ਜਾ ਕੇ ਕੋਈ ਹੋਰ ਥਾਗ ਲੱਗੀ ਸੀ ਖੇਤ ਵਿੱਚ ਲੱਗੀ ਨਹੀਂ ਸੀ ਕੋਈ ਕਿਸੇ ਨੇ ਸ਼ਾਇਦ ਇੰਡਸਟਰੀ ਦਾ ਤੂੰ ਆਸੀ ਜਾਂ ਕੋਈ ਹੋਰ ਸੀ ਇਸ ਲਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਕਿਸਾਨ ਨੇ ਲਾਈ ਹੋਈ ਆ ਤੇ ਹੁਣ ਤੱਕ ਕਿੰਨੇ ਜਣੇ ਕਿਸਾਨ ਆਪਣੀ ਪਰਾਲੀ ਨੂੰ ਅੱਗ ਲਾਉਂਦਾ ਕੋਈ ਰੈਡ ਐਂਟਰੀ ਦਾ ਪ੍ਰਪੋਜ਼ਲ ਰੱਖਿਆ ਜੀ ਸੁਪਰੀਮ ਕੋਰਟ ਜ਼ੋਰ ਲਾ ਰਿਹਾ ਪਰ ਅਸੀਂ ਕਿਸਾਨ ਭਰਾਵਾਂ ਨੂੰ ਪ੍ਰੇਰਦੇ ਹਾਂ ਵੀ ਅਸੀਂ ਇਹਨਾਂ ਗੱਲਾਂ 'ਚ ਕਿਉਂ ਪਈਏ ਅਸੀਂ ਆਪਣਾ ਆਪ ਬਚਾ ਕੇ ਰੱਖੀਏ ਕੋਈ ਫਾਈਨੈਂਸ਼ੀਅਲ ਪਰ ਇੱਕ ਅਸੀਂ ਅਸੀਂ ਵੇਖੋ ਅਸੀਂ ਜਿਹੜੇ 500 ਕਰੋੜ ਰੁਪਇਆ ਇਸ ਦੇ ਪ੍ਰਬੰਧਨ ਅਸੀਂ ਇਹਦੇ ਪ੍ਰਬੰਧਨ ਲਈ ਲਾਇਆ ਗਿਆ ਜਿਹੜਾ ਉਹ ਸੈਂਟਰ ਤੋਂ ਅਸੀਂ ਪਿਛਲੇ ਵਰਿਆਂ 'ਚ ਵੀ ਮੰਗਦੇ ਆ ਪਰ ਉਹ ਦੇਣਾ ਨਹੀਂ ਚਾਹੁੰਦੇ ਇਕੱਲਾ ਉਹ ਹੀ ਦਬਾਅ ਪਾਉਣਾ ਚਾਹੁੰਦੇ ਵੀ ਬੰਦ ਕਰੋ ਪੰਜਾਬ ਸਰਕਾਰ ਮਸ਼ੀਨਰੀ ਉਪਲਬਧ ਕਰਾ ਰਹੀ ਹੈ ਜਾਂ ਫਿਰ ਆਪਣੇ ਵੱਲੋਂ ਕੋਈ ਉਹਦੇ ਤੇ ਵੱਖਰਾ ਜਿਹੜਾ ਹੈਗਾ ਡੌਂਗੀ ਦੇ ਰਹੀ ਹੈ ਜਿਸ ਤਰ੍ਹਾਂ ਉਹ 1500 ਰੁਪਏ ਔਰ ਬਾਅਦ ਦੇ ਵਿੱਚ ਫਿਰ 2500 1500 ਦਾ ਪ੍ਰੋਪੋਜ਼ਲ ਪੇ ਜੀ ਅਸੀਂ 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 ਪੰਜਾਬ ਵੱਲੋਂ ਕਿਹਾ ਸੀ ਵੀ ਤੁਸੀਂ 1500 ਸੈਂਟਰ ਸਰਕਾਰਮੈਂਟ ਦੇ 500 ਦਿੱਲੀ ਵਾਲੇ ਤੇ 580 ਪੰਜਾਬ ਵਾਲੇ ਅਸੀਂ ਪੰਜਾਬ ਵਾਲੇ ਨੇ ਐਨਜੀਟੀ ਦੇ ਮੈਂਬਰਸ ਨੇ ਇੱਕ ਤੇ ਕਿਸਾਨ ਵੀ ਕਹਿੰਦੇ ਨਹੀਂ ਕਿ ਦਿੱਲੀ ਦਾ ਜਿਹੜਾ ਪੋਲੂਸ਼ਨ ਹੈ ਉਸ ਦੇ ਵਾਸਤੇ ਪੰਜਾਬ ਦੇ ਕਿਸਾਨਾਂ ਨੂੰ ਬਲੇਮ ਕਰਨਾ ਜਿਹੜਾ ਉਹ ਗਲਤ ਹੈ ਤੇ ਕੋਈ ਸਾਇੰਸ ਨਹੀਂ ਹੈ ਕਹਿੰਦੇ ਇਹ ਸਾਰੇ ਜਾਣਦੇ ਆ ਜਿਹੜੀ ਵੱਖੋ ਵੱਖਰੀ ਜਿਹੜਾ ਪੋਲੂਸ਼ਨ ਆ ਉਹ 75% ਆ ਐਨਜੀਟੀ ਨੇ ਦੱਸਿਆ ਤੇ 25% ਖੇਤੀ ਦਾ ਆਉਂਦਾ ਪਰ ਉਹ ਇਲਜ਼ਾਮ ਇਕੱਲੇ ਪੰਜਾਬ ਨੂੰ ਇਹਨਾਂ ਦਿਨਾਂ ਚ ਕਰਨਾ ਪਤਾ ਨਹੀਂ ਕੀ ਸੋਚ ਹੈ ਕੋਈ ਹੋਰ ਥਾਵਾਂ ਤੇ ਵੀ ਹੁੰਦੀ ਹੈ ਪਰ ਪੰਜਾਬ ਦਾ ਧੂਆਂ ਕਈ ਵਿਚਾਲਾ ਛੱਡ ਕੇ ਕਿਵੇਂ ਜਾਂਦਾ ਉਹ ਜ਼ਿਆਦਾ ਇਸ ਗੱਲ ਤੇ ਪਤਾ ਨਹੀਂ ਕਿਉਂ ਰਹਿੰਦਾ ਸਰ ਆੜਤੀਆਂ ਨੂੰ ਲੈ ਕੇ ਵੀ ਕੋਈ ਗੱਲ ਹੋਈ ਹੈ ਜਿਹੜੀ ਕੱਲ ਨੂੰ ਆੜਤੀਆ ਹੜਤਾਲ ਦੇ ਕੱਲ ਤੋਂ ਜਿਹੜੀ ਫਸਲ ਵਿਕਣੀ ਸ਼ੁਰੂ ਹੋਊਗੀ ਆੜਤੀਆਂ ਆੜਤੀਆ ਦੀ ਹੜਤਾਲ ਕਿਦਾਂ ਲਈ ਮੈਂ ਤੁਹਾਨੂੰ ਜਿਹੜੀ ਆਪਣੀ ਗੱਲ ਕਰਤੀ ਵੀ ਕੱਲੋਂ ਅਸੀਂ ਫਸਲ ਖਰੀਦਣੀ ਸ਼ੁਰੂ ਕਰਾਂਗੇ